ਸਭਰੰਗ ਚੈਨਲ ਦੇਖ ਰਹੇ ਦਰਸ਼ਕੋ, ਅੱਜ ਦੀ ਵੀਡੀਓ ਮੋਗਾ ਸ਼ਹਿਰ ਗੋਧੇਵਾਲਾ ਸਟੇਡੀਅਮ ਦੇ ਸਾਹਮਣੇ, ਜੋ ਕਿ ਜ਼ਿਲ੍ਹਾ ਮੰਡੀ ਬੋਰਡ ਦੇ ਚੇਅਰਮੈਨ ਆ ਸਰਦਾਰ ਹਰਜਿੰਦਰ ਸਿੰਘ ਜੀ ਰੋਡੇ, ਉਹਨਾਂ ਦੇ ਵੱਲੋਂ ਇਹ ਬਾਜ਼ਾਰ ਸ਼ੁਰੂ ਕੀਤਾ ਗਿਆ ਸੀਗਾ, ਜੋ ਕਿ ਲਗਾਤਾਰ ਸਫਲਤਾ ਦੇ ਨਾਲ ਚੱਲ ਰਿਹਾ। ਇਸ ਬਾਜ਼ਾਰ ਦੀ ਖਾਸੀਅਤ ਹੀ ਇਹ ਆ ਕਿ ਇਸ ਬਾਜ਼ਾਰ ਦੇ ਵਿੱਚ ਸਾਰਾ ਸਮਾਨ ਸੌ ਪਰਸੈਂਟ ਸ਼ੁੱਧ ਹੁੰਦਾ। ਸੋ ਜਿਵੇਂ ਕਿ ਆਪਾਂ ਇੱਕ ਮੈਸੇਜ ਪਾਇਆ ਸੀਗਾ ਕਿ ਇਸ ਬਾਜ਼ਾਰ ਦੇ ਵਿੱਚ ਹੈਲਥ ਡਿਪਾਰਟਮੈਂਟ ਦਾ ਕੋਈ ਵੀ ਅਧਿਕਾਰੀ ਆ ਕੇ ਕਦੋਂ ਮਰਜ਼ੀ ਚੈੱਕ ਕਰ ਸਕਦਾ। ਸੋ ਕੱਲ੍ਹ ਇਸ ਬਾਜ਼ਾਰ ਦੇ ਵਿੱਚ ਚੈਕਿੰਗ ਹੋਈ, ਸਰ੍ਹੋਂ ਦਾ ਤੇਲ ਸੌ ਪਰਸੈਂਟ ਸ਼ੁੱਧ ਪਾਇਆ ਗਿਆ। ਆਪਣੇ ਸੋਢੀ ਚੈਰੀਟੇਬਲ ਫਾਊਂਡੇਸ਼ਨ ਵਾਲੇ ਜਿਹੜੇ ਸਰ੍ਹੋਂ ਦਾ ਤੇਲ ਲੈ ਕੇ ਆਉਂਦੇ ਆ, ਬਹੁਤ ਵਧੀਆ ਸ਼ਹਿਦ ਆ। ਅਤੇ ਭੁੱਲਰ ਗੁਰਮੇਲ ਸਿੰਘ ਭੁੱਲਰ ਜਿਹੜੇ ਸਮਾਧ ਭਾਈ ਤੋਂ ਨੇ, ਉਹਨਾਂ ਦਾ ਜਿਹੜਾ ਸਰ੍ਹੋਂ ਦਾ ਤੇਲ ਆ ਬਹੁਤ ਵਧੀਆ ਉਹਨਾਂ ਨੇ ਦੱਸਿਆ। ਅਤੇ ਹੋਰ ਵੀ ਪ੍ਰੋਡਕਟ ਜਿਹੜੇ ਹੈਗੇ ਆ, ਹੈਲਥ ਡਿਪਾਰਟਮੈਂਟ ਜਦੋਂ ਮਰਜ਼ੀ ਆ ਕੇ ਇੱਥੇ ਚੈੱਕ ਕਰ ਸਕਦਾ, ਕਿਉਂਕਿ ਅਸੀਂ ਇੱਕ ਮਿਸ਼ਨ ਦੇ ਤਹਿਤ ਕੰਮ ਕਰ ਰਹੇ ਹਾਂ ਕਿ ਲੋਕਾਂ ਨੂੰ ਖਾਣ ਲਈ ਵਧੀਆ ਮਿਲੇ, ਕਿਉਂਕਿ ਜੇ ਲੋਕਾਂ ਨੂੰ ਖਾਣ ਨੂੰ ਵਧੀਆ ਮਿਲੂਗਾ ਤਾਂ ਬਿਮਾਰੀਆਂ ਘਟਣਗੀਆਂ, ਬਿਮਾਰੀਆਂ ਘਟਣਗੀਆਂ ਤਾਂ ਪੰਜਾਬ ਖੁਸ਼ਹਾਲ ਹੋਵੇਗਾ। ਸੋ ਇਹ ਜਿਹੜੀਆਂ ਬਹੁਤ ਵੱਡੇ ਪੱਧਰ 'ਤੇ ਗਲਤ ਨੀਤੀਆਂ ਹਨ, ਜੋ ਕਿ ਲੋਕਾਂ ਨੂੰ ਤੰਦਰੁਸਤ ਨਹੀਂ ਸਗੋਂ ਬਿਮਾਰ ਕਰਨ ਦੀਆਂ ਜਿਹੜੀਆਂ ਹੈਗੀਆਂ ਜ਼ਿਆਦਾ ਸਕੀਮਾਂ ਆ ਰਹੀਆਂ ਹਨ। ਸੋ ਜੋ ਵੀ ਆਪਾਂ ਸਰਕਾਰਾਂ 'ਤੇ ਵੀ ਦੋਸ਼ ਲਾਉਂਦੇ ਹੈਗੇ ਹਾਂ, ਵੱਡੇ ਵੱਡੇ ਹਸਪਤਾਲਾਂ ਦੇ ਵੀ ਦੋਸ਼ ਲਾਉਂਦੇ ਹੈਗੇ ਆ ਕਿ ਨੀਤੀਆਂ ਸਹੀ ਨਹੀਂ। ਸੋ ਜੇ ਆਪਾਂ ਕੋਸ਼ਿਸ਼ ਕਰੀਏ ਕਿ ਕੁਝ ਆਪਾਂ ਵਧੀਆ ਕਰੀਏ, ਬੇਰੁਜ਼ਗਾਰਾਂ ਨੂੰ ਆਪਣੇ ਨਾਲ ਜੋੜੀਏ, ਉਹਨਾਂ ਨੂੰ ਚੰਗੀਆਂ ਚੀਜ਼ਾਂ ਦੇ ਨਾਲ ਜੋੜੀਏ ਕਿ ਤੁਸੀਂ ਇਸ ਤਰੀਕੇ ਦੇ ਨਾਲ ਆਪਣਾ ਰੁਜ਼ਗਾਰ ਵੀ ਚਲਾ ਸਕਦੇ ਹੈਗੇ ਆ, ਲੋਕਾਂ ਨੂੰ ਖਾਣ ਪੀਣ ਨੂੰ ਵਧੀਆ ਸਮਾਨ ਮਿਲੂਗਾ। ਸੋਢੀ ਚੈਰੀਟੇਬਲ ਟੇਬਲ ਫਾਊਂਡੇਸ਼ਨ ਦੇ ਵੱਲੋਂ ਹਰ ਵਾਰ ਪੌਦੇ ਫ੍ਰੀ ਵੀ ਦਿੱਤੇ ਜਾਂਦੇ ਆ ਅਤੇ ਮੁੱਲ ਵੀ ਦਿੱਤੇ ਜਾਂਦੇ ਆ। ਇਹਨਾਂ ਦੀ ਜਿਹੜੀ ਫਾਊਂਡੇਸ਼ਨ ਆ, ਸਮਾਜ ਸੇਵਾ ਹਿੱਤ ਬਹੁਤ ਵਧੀਆ ਕਾਰਜ ਕਰਦੀ ਆ। ਆਪਣੇ ਬਾਜ਼ਾਰ ਦੇ ਵਿੱਚ ਮੰਦਰ ਸਿੰਘ ਵੀਰ ਘੱਲ ਕਲਾਂ ਤੋਂ ਚਾਟੀ ਦੀ ਜਿਹੜੀ ਲੱਸੀ ਲੈ ਕੇ ਆਉਂਦਾ, ਕਾੜਨੀ ਕਾੜਨੀ ਦਾ ਦੁੱਧ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕੜ ਕੜ ਕੇ ਜਿਹੜਾ ਲਾਲ ਜਿਹਾ ਹੋ ਜਾਂਦਾ, ਅਤੇ ਉਹਦੇ ਦੁਆਰਾ ਜਦੋਂ ਲੱਸੀ ਤਿਆਰ ਹੋ ਕੇ ਇਸ ਬਾਜ਼ਾਰ ਵਿੱਚ ਆਉਂਦੀ ਅਤੇ ਲੋਕ ਪੀਂਦੇ ਹਨ ਤਾਂ ਵਾਹ ਵਾਹ ਕਹਿੰਦੇ ਹਨ। ਲੱਸੀ ਦੇ ਨਾਲ ਸਰੀਰ ਦੇ ਬਹੁਤ ਜ਼ਿਆਦਾ ਜਿਹੜੇ ਰੋਗ ਵੀ ਠੀਕ ਹੁੰਦੇ ਹੈਗੇ ਆ। ਸੋ ਗਾਹਕ ਵਿਸ਼ਵਾਸ ਦੇ ਨਾਲ ਇਸ ਬਾਜ਼ਾਰ ਦੇ ਵਿੱਚੋਂ ਸਮਾਨ ਖਰੀਦ ਕੇ ਲੈ ਕੇ ਜਾਂਦੇ ਆ। ਅੱਜ ਦੇ ਇਸ ਬਾਜ਼ਾਰ ਦੇ ਵਿੱਚ ਕੁਝ ਖਾਸ ਸ਼ਖਸੀਅਤਾਂ ਨੇ ਕੁਝ ਜਾਣਕਾਰੀ ਸਾਂਝੀ ਕੀਤੀ ਆ, ਉਸ ਨੂੰ ਤੁਸੀਂ ਧਿਆਨ ਨਾਲ ਸੁਣਨਾ। ਅਤੇ ਹਰ ਐਤਵਾਰ ਨੂੰ ਗੋਧੇਵਾਲਾ ਸਟੇਡੀਅਮ ਦੇ ਸਾਹਮਣੇ ਜਿਹੜਾ ਬਾਜ਼ਾਰ ਲੱਗਦਾ ਹੈਗਾ, ਉਸ ਦੇ ਵਿੱਚ ਤੁਸੀਂ ਜ਼ਰੂਰ ਪਹੁੰਚਿਆ ਕਰੋ ਔਰ ਤੁਸੀਂ ਜਿਹੜਾ ਸਮਾਨ ਵਰਤਦੇ ਆ ਇਹਦੀ ਫੀਡਬੈਕ ਵੀ ਦਿਆ ਕਰੋ ਕਿ ਤੁਹਾਨੂੰ ਕਿੰਨਾ ਕੁ ਵਧੀਆ ਲੱਗਿਆ। ਜੇ ਕੋਈ ਸ਼ਿਕਾਇਤ ਆ ਤਾਂ ਉਸ ਨੂੰ ਤੁਸੀਂ ਜ਼ਰੂਰ ਸਾਂਝੀ ਕਰਿਆ ਕਰੋ। ਧੰਨਵਾਦ ਜੀ। ਸੁਣੋ ਕੀ ਗੱਲਬਾਤ ਕਰਦੇ ਆ। ਪਹਿਲਾਂ ਸੋਢੀ ਚੈਰੀਟੇਬਲ ਫਾਊਂਡੇਸ਼ਨ ਵਾਲਿਆਂ ਦਾ ਤੇਲ ਚੈੱਕ ਕੀਤਾ ਗਿਆ, ਜੋ ਕਿ ਬਹੁਤ ਹੀ ਵਧੀਆ ਪਾਇਆ ਗਿਆ। ਉਸ ਤੋਂ ਬਾਅਦ ਗੁਰਮੇਲ ਸਿੰਘ ਭੁੱਲਰ, ਜੋ ਕਿ ਸਮਾਧ ਭਾਈ ਤੋਂ ਆਉਂਦੇ ਹਨ ਅਤੇ ਇਹਨਾਂ ਕੋਲੇ ਬਹੁਤ ਸਾਰੇ ਸ਼ੁੱਧ ਪ੍ਰੋਡਕਟ ਹੁੰਦੇ ਹਨ ਅਤੇ ਇਹਨਾਂ ਦੇ ਤੇਲ ਵਿੱਚ ਜਦੋਂ ਇੱਕ ਖਾਸ ਕਿਸਮ ਦਾ ਪਾਣੀ ਆ, ਜਿਹੜਾ ਅਲਕਲਾਈਨ ਵਾਟਰ ਆ, ਅਤੇ ਉਹ ਪਾਇਆ ਗਿਆ ਤਾਂ ਤੇਲ ਬਿਲਕੁਲ ਦੁੱਧ ਵਾਂਗੂ ਬਣ ਗਿਆ। ਜੇ ਅਸੀਂ ਇਹਨੂੰ ਪੀ ਵੀ ਲਈਏ ਤਾਂ ਕੋਈ ਨੁਕਸਾਨ ਨਹੀਂ ਕਰੂਗਾ। ਸੋ ਗੁਰਮੇਲ ਸਿੰਘ ਭੁੱਲਰ ਜੀ ਦੇ ਨਾਲ ਮੰਦਰ ਸਿੰਘ ਘੱਲ ਕਲਾਂ ਤੋਂ ਹਨ, ਜੋ ਚਾਟੀ ਦੀ ਲੱਸੀ ਲੈ ਕੇ ਆਉਂਦੇ ਹੈਗੇ ਆ ਅਤੇ ਬਹੁਤ ਵਧੀਆ ਹੁੰਦੇ ਆ। ਸੁਣੋ ਪੂਰੀ ਗੱਲਬਾਤ।
ਸਭਰੰਗ ਚੈਨਲ ਦੇਖ ਰਹੇ ਦਰਸ਼ਕੋ, ਅੱਜ ਦੀ ਵੀਡੀਓ ਸ਼ਹਿਰ ਮੋਗਾ ਗੋਦੇਵਾਲਾ ਸਟੇਡੀਅਮ ਦੇ ਸਾਹਮਣੇ ਜਿਹੜਾ ਹਰ ਐਤਵਾਰ ਨੂੰ ਸਵੈ ਰੁਜ਼ਗਾਰ ਬਾਜ਼ਾਰ ਲਗਾਇਆ ਜਾਂਦਾ ਤੇ ਇਸ ਦੇ ਵਿੱਚ ਖਾਲਸਾ ਜੀ ਆਪਣੇ ਕੋਲੇ ਪਹੁੰਚੇ ਹੈਗੇ ਆ। ਤੇ ਇਸ ਬਾਜ਼ਾਰ ਦੇ ਵਿੱਚ ਜਿਵੇਂ ਕਿ ਆਪਾਂ ਕੱਲ੍ਹ ਹੀ ਗਰੁੱਪ ਦੇ ਵਿੱਚ ਪਾਇਆ ਹੋਇਆ ਸੀਗਾ ਵੀ ਕੋਈ ਵੀ ਹੈਲਥ ਡਿਪਾਰਟਮੈਂਟ ਦੇ ਚੀਜ਼ਾਂ ਆਪਣੇ ਪ੍ਰੋਡਕਟਾਂ ਨੂੰ ਚੈੱਕ ਕਰ ਸਕਦਾ। ਕੁਦਰਤੀ ਤੌਰ ਤੇ ਇਹ ਪਹੁੰਚੇ, ਇਹਨਾਂ ਦੇ ਕੋਲੇ ਇੱਕ ਅਲਕਲਾਈਨ ਵਾਟਰ ਆ, ਪਾਣੀ ਯਾਨੀ ਕਿ ਉਹਨਾਂ ਨੇ ਸਰ੍ਹੋਂ ਦੇ ਤੇਲ ਵਿੱਚ ਪਾ ਕੇ ਦੇਖਿਆ। ਇੱਕ ਤਾਂ ਆਪਣੇ ਸਰ ਸੋਢੀ ਸਰ ਜੀ ਲੈ ਕੇ ਆਉਂਦੇ, ਇਹਨਾਂ ਕੋਲੇ ਪ੍ਰੋਡਕਟ ਬਹੁਤ ਸ਼ੁੱਧ ਹੁੰਦੇ ਹੈਗੇ, ਸਰ੍ਹੋਂ ਦਾ ਤੇਲ ਵੀ ਆ, ਦੇਸੀ ਘਿਓ ਆ, ਪੌਦੇ, ਵਧੀਆ ਮਿਰਚਾਂ, ਹੋਰ ਬਹੁਤ ਸਾਰੇ ਸਮਾਨ ਆ ਜਿਹੜੇ ਸਿਹਤ ਨਾਲ ਸੰਬੰਧਿਤ ਆ। ਇੱਧਰ ਭੁੱਲਰ ਸਾਹਿਬ ਆਪਣੇ ਜਿਹੜੇ ਸਮਾਧ ਭਾਈ ਤੋਂ ਆਉਂਦੇ ਹੈਗੇ ਆ, ਇਹਨਾਂ ਦਾ ਸਰ੍ਹੋਂ ਦਾ ਤੇਲ ਚੈੱਕ ਤੇ ਦੋਨਾਂ ਦਾ ਹੀ ਇੱਕ ਨੰਬਰ ਤੇਲ ਇਹਨਾਂ ਨੇ ਦੱਸਿਆ ਕਿ ਤੁਹਾਡਾ ਵਧੀਆ ਵਾ। ਹੋਰ ਵੀ ਸਮਾਨ ਬਾਰੇ ਕੁਝ ਨਾ ਕੁਝ ਇਹ ਜਾਣਕਾਰੀ ਇਹਨਾਂ ਨੇ ਆਪਾਂ ਨੂੰ ਜਿਹੜੀ ਪਹਿਲਾਂ ਵੀ ਦੱਸੀ, ਉਹ ਹੁਣ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੈਗੇ ਆ। ਹਾਂਜੀ ਖਾਲਸਾ ਜੀ, ਜੋ ਤੁਸੀਂ ਕਹਿਣਾ ਚਾਹੁੰਦੇ ਹੈਗੇ ਆ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਚੋਟੀਆਂ ਠੋਬਾ, ਤਹਿਸੀਲ ਬਾਘਾ ਪੁਰਾਣਾ ਤੋਂ ਬੋਲ ਰਹੇ ਹਾਂ ਜੀ। ਅਸੀਂ ਪਿਛਲੇ ਛੇ ਮਹੀਨੇ ਜਾਂ ਸਾਲ ਲਾ ਲਓ ਸੋਢੀ ਚੈਰੀਟੇਬਲ ਬੱਧਨੀ ਕਲਾਂ ਦੇ ਨਾਲ ਜੁੜੇ ਸੀਗੇ, ਜਿਸ ਦੇ ਵਿੱਚ ਸੈਕਟਰੀ ਸਾਹਿਬ ਜੀ ਦੇ ਨਾਲ ਕਿਸੇ ਸਕੂਲ ਦੇ ਜ਼ਰੀਏ ਪਿਆਰ ਪਿਆ। ਉੱਥੋਂ ਵੱਧਦਾ ਵੱਧਦਾ ਦਿਨ ਪ ਦਿਨ ਹੁਣ ਸਾਡਾ ਬਹੁਤ ਜ਼ਿਆਦਾ ਆਪਸ ਵਿੱਚ ਪਿਆਰ ਵੱਧ ਗਿਆ ਸਤਿਗੁਰਾਂ ਦੀ ਕਿਰਪਾ ਦੁਆਰਾ। ਅਤੇ ਇੱਥੇ ਇਹਨਾਂ ਦਾ ਅ, ਜਦੋਂ ਇਹ ਪਾਉਂਦੇ ਸੀ ਪੋਸਟਾਂ ਤੇ ਅਸੀਂ ਸੀਗੇ ਮੈਡਮ ਜੀ ਦੇ, ਮੈਡਮ ਪ੍ਰਵਿੰਦਰ ਜੀ ਦੇ ਉਹਦੇ 'ਤੇ ਜਿਹੜੇ ਪਾਉਂਦੇ ਸੀਗੇ ਤੇ ਫੇ ਫੇਸਬੁੱਕ 'ਤੇ। ਤੇ ਹੁਣ ਅਸੀਂ ਇਹ- ਇੱਥੇ ਅਸੀਂ ਅੱਜ ਖੁਦ ਆਏ, ਜਿਹਦੇ ਵਿੱਚ ਮੇਰੇ ਪਿਤਾ ਸ਼੍ਰੀ ਸਰਦਾਰ ਪੰਜਾਬ ਸਿੰਘ ਜੀ ਅਤੇ ਇੱਕ ਸਾਡੇ ਹਰਮਨ ਪਿਆਰੇ ਮਿੱਤਰ ਜੋ ਹੁਸ਼ਿਆਰਪੁਰ ਤੋਂ ਸਰਦਾਰ ਬਲਦੇਵ ਸਿੰਘ ਜੀ, ਇਹ ਸਪੈਸ਼ਲੀ ਇੱਥੇ ਸਾਡੇ ਕੋਲੇ ਆਏ ਸੀ ਤੇ ਸਟਾਲ ਤੇ ਆਏ ਨੇ। ਇਹਨਾਂ ਕੋਲੇ ਜੀ ਜਿੰਨਾ ਵੀ ਸਮਾਨ ਤੁਸੀਂ ਆ ਟੇਬਲਾਂ ਤੇ ਪਿਆ ਦੇਖਦੇ ਹੋ, ਬਿਲਕੁਲ ਸੌ ਪਰਸੈਂਟ ਸ਼ੁੱਧ ਆ। ਇਹ ਔਰਗੈਨ ਹੈ। ਇਹਦੀ ਅਸੀਂ ਜਦੋਂ ਵੀ ਆਏ ਤਾਂ ਇੱਕਦਮ ਜਿਹੜੇ ਸਾਡੇ ਅ, ਬਲਦੇਵ ਸਿੰਘ ਜੀ ਸਰਦਾਰ ਜੀ ਹਨ, ਉਹਨਾਂ ਕੋਲ ਇੱਕ ਅ, ਪਾਣੀ ਦਾ ਪ੍ਰੋਜੈਕਟ ਬਾਰੇ ਵੀ ਉਹ ਗਿਆਨ ਦਿੰਦੇ ਹਨ ਤੇ ਉਹ ਬਹੁਤ ਵਧੀਆ ਉਹਨਾਂ ਕੋਲੇ ਵਾਟਰ ਆ। ਤੇ ਆਉਣ ਸਾਰ ਉਹਨਾਂ ਨੇ ਕਿਹਾ ਜੀ ਤੁਹਾਡਾ ਤੇਲ ਚੈੱਕ ਕਰੀਏ, ਜਦ ਕਿ ਇੱਥੇ ਜਿਹੜੇ ਖੜੇ ਮੇਰੇ ਵੀਰ ਜੀ ਇਹਨਾਂ ਨੂੰ ਨਹੀਂ ਜਾਣਦੇ ਸਨ। ਤਾਂ ਇਹਨਾਂ ਦੇ ਫੇਸ ਤੋਂ ਇਹ ਝਲਕ ਆਈ ਵੀ ਬਿਲਕੁਲ ਇਹ ਘਬਰਾਏ ਨਹੀਂ, ਕਹਿਣ ਲੱਗੇ ਕਿ ਤੁਸੀਂ ਜਲਦੀ ਚੈੱਕ ਕਰੋ, ਸਾਡਾ ਜਿਹੜਾ ਤੇਲ ਆ ਸ਼ੁੱਧ ਹੈ, ਕਿਉਂਕਿ ਕਹਿੰਦੇ ਹੁੰਦੇ ਵੀ ਚੋਰ ਦੇ ਪੈਰ ਨਹੀਂ ਹੁੰਦੇਗੇ, ਪਰੰਤੂ ਇਹ ਬਿਲਕੁਲ ਘਬਰਾਏ ਨਹੀਂ ਤੇ ਇਹ ਪੂਰੇ ਆਪਣੇ ਹੋਸ਼ ਹਵਾਸ ਦੇ ਵਿੱਚ ਇਹਨਾਂ ਨੇ ਕਿਹਾ ਵੀ ਜਲਦੀ ਕਰੋ ਜੀ, ਸਾਨੂੰ ਕੋਈ ਡਰ ਨਹੀਂਗਾ।
ਕਿ ਜਿਵੇਂ ਇੱਕ ਜਗ੍ਹਾ ਛਾਪਾ ਪੈਂਦਾ ਹੁੰਦਾ, ਉਸ ਹਿਸਾਬ ਦਾ ਇਹਨਾਂ ਨੇ ਥੋੜ੍ਹਾ ਜਿਹਾ ਕਰਕੇ ਦਿਖਾਇਆ, ਪਰ ਤੁਰੰਤ ਹੀ ਜਦੋਂ ਤੇਲ ਚੈੱਕ ਕੀਤਾ, ਉਹ ਬਿਲਕੁਲ ਸੌ ਪਰਸੈਂਟ ਸ਼ੁੱਧ ਪਾਇਆ ਗਿਆ ਜੀ। ਅਤੇ ਇਸ ਕਰਕੇ ਮੈਂ ਬੇਨਤੀ ਵੀ ਕਰਦਾ ਇਲਾਕਾ ਨਿਵਾਸੀਆਂ ਨੂੰ ਕਿ ਗੋਧੇ ਵਾਲਾ ਸਟੇਡੀਅਮ ਦੇ ਬਿਲਕੁਲ ਨਜ਼ਦੀਕ ਇਹਨਾਂ ਦੀ ਹਰ ਸੰਡੇ ਸਟਾਲ ਲੱਗਦੀ ਹੈ, ਉੱਥੋਂ ਆ ਕੇ ਤੁਸੀਂ ਕਿਸੇ ਵੀ ਜਿਹੜੀ ਘਰ ਦੀ ਲੋੜੀਂਦੀ ਚੀਜ਼ ਆ, ਉਹ ਪ੍ਰਦਾਨ ਕਰ ਸਕਦੇ ਹੋ, ਲੈ ਸਕਦੇ ਹੋ ਜੀ।
ਹਾਂਜੀ ਹਾਂਜੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਆਏ ਤੇ ਵੀਰ ਜੀ ਕੋ, ਮੈਂ ਜਿੱਦਾਂ ਮੇਰੇ ਕੋਲ ਇੱਕ ਪ੍ਰੋਜੈਕਟ ਹੈ ਅਲਕਲਾਈਨ ਵਾਟਰ ਦਾ, ਤੇ ਉਹਦੇ 'ਤੇ ਮੈਂ ਕੰਮ ਕਰਦਾ, ਤੇ ਉਹਦੇ ਦੁਆਰਾ ਅਸੀਂ ਜਿੱਦਾਂ ਖਾਣ ਵਾਲੀ ਜਿੰਨਾ ਵੀ ਆਇਲ ਹੈ, ਉਹਨੂੰ ਅਸੀਂ ਚੈੱਕ ਕਰ ਸਕਦੇ ਹਾਂ ਵੀ ਉਹ ਪਿਓਰ ਹੈ ਜਾਂ ਨਹੀਂ ਹੈ ਪਿਓਰ, ਹੈ ਨਾ। ਤੇ ਮੇਰਾ ਧਿਆਨ ਸਰ ਸਰ੍ਹੋਂ ਦਾ ਤੇਲ ਦੋ ਸਟਾਲ 'ਤੇ ਪਿਆ ਹੋਇਆ ਸੀ। ਮੈਂ ਇਹਨਾਂ ਨੂੰ ਆਉਂਦਿਆਂ ਹੀ ਪੁੱਛਿਆ ਵੀ ਮੈਂ ਇਹਨੂੰ ਚੈੱਕ ਕਰ ਸਕਦਾ? ਤੇ ਇਹਨਾਂ ਨੇ ਕਿਹਾ ਵੀ ਬੇਝਿਜਕ ਤੁਸੀਂ ਜਿੱਦਾਂ ਮਰਜ਼ੀ ਚੈੱਕ ਕਰੋ, ਹੈ ਨਾ। ਤੇ ਅਸੀਂ ਉਸ ਤੇਲ ਨੂੰ ਚੈੱਕ ਕੀਤਾ, ਜਦੋਂ ਉਹ ਪਿਓਰ ਪਾਇਆ ਗਿਆ, ਤੇ ਫਿਰ ਨਾਲ ਵੀਰ ਜੀ ਵੀ ਸੀ ਭੁੱਲਰ ਸਾਹਿਬ, ਤੇ ਇਹਨਾਂ ਦਾ ਵੀ ਤੇਲ ਇੱਕ ਨੰਬਰ ਪਾਇਆ ਗਿਆ। ਬਹੁਤ ਹੀ ਵਧੀਆ ਪ੍ਰੋਡਕਟ ਨੇ। ਮੈਂ ਇੱਥੋਂ ਕਾਫੀ ਪੌਦੇ ਵੀ ਖਰੀਦ ਕੇ ਸੋਢੀ ਵੀਰ ਜੀ ਕੋਲ ਲੈ ਕੇ ਜਾ ਰਿਹਾ ਆਪਣੇ ਹੁਸ਼ਿਆਰਪੁਰ, ਤੇ ਮੇਰੇ ਕੋਲ ਵੀ ਆਉਂਦੇ ਰਹਿੰਦੇ ਨੇ ਤੇ ਉੱਥੇ ਵੀ ਮਿਲਾਂਗੇ। ਤੇ ਬਹੁਤ ਵਧੀਆ ਇਹਨਾਂ ਨੇ ਜਾਣਕਾਰੀ ਦਿੱਤੀ ਪੌਦਿਆਂ ਦੀ, ਜਿਹੜੀ ਕਿ ਮੇਰੇ ਕੋਲ ਨਹੀਂ ਸੀ, ਤੇ ਅਸੀਂ ਵੀ ਆਪਣੀ ਜਾਣਕਾਰੀ ਜਿਹੜੀ ਅਲਕਾਲੀਨ ਵਾਟਰ ਦੀ ਇਹਨਾਂ ਨਾਲ ਸ਼ੇਅਰ ਕੀਤੀ ਹੈ। ਤੇ ਗਾਂਹ ਤੋਂ ਸਾਡਾ ਰਾਬਤਾ ਹੁਣ ਮੇਰੇ ਖਿਆਲ ਨਾਲ ਜਦੋਂ ਤੱਕ ਦਮ ਨੇ ਉਦੋਂ ਤੱਕ ਰਹੇਗਾ। ਤੇ ਬਹੁਤ ਵਧੀਆ ਲੱਗਿਆ, thank you ਜੀ।
ਧੰਨਵਾਦ ਸੋਢੀ ਸਾਹਿਬ ਜੀ, ਤੁਸੀਂ ਵੀ।
ਹਾਂਜੀ, ਸਭ ਰੰਗ ਲੋਕ ਚੈਨਲ ਦੇਖਦੇ ਹੋਏ ਦਰਸ਼ਕ ਤੋਂ ਬਹੁਤ ਬਹੁਤ thank you. ਮੇਰੇ ਵੀਰ ਅੱਜ ਬਲਦੇਵ ਸਿੰਘ ਜੀ, ਅਮਨਦੀਪ ਬਾਘਾ ਪੁਰਾਣਾ ਜੀ, ਪੰਜਾਬ ਸਿੰਘ ਜੀ ਆਏ ਨੇ ਸਾਡੇ ਸਟਾਲ 'ਤੇ। Thank you so ਮੱਚ ਇਹਨਾਂ ਦਾ ਸਾਰਿਆਂ ਦਾ ਆਉਣ 'ਤੇ। ਅੱਜ ਅਸੀਂ ਆਪਣੀਆਂ ਜਿਹੜੀਆਂ ਜਾਣਕਾਰੀਆਂ ਇੱਕ ਦੂਜੇ ਨਾਲ ਸਾਂਝੀਆਂ ਕੀਤੀਆਂ, ਜੋ ਕਿ ਪੰਜਾਬ ਨੂੰ ਜਿਸ ਚੀਜ਼ ਦੀ ਜ਼ਰੂਰਤ ਆ, ਅਸੀਂ ਉਸ ਵਿਸ਼ੇ ਦੇ ਉੱਤੇ ਅੱਜ ਬਹੁਤ ਵੱਡੀ ਵਿਚਾਰ ਚਰਚਾ ਕੀਤੀ ਆ। ਮੈਂ ਬਲਦੇਵ ਸਿੰਘ ਜੀ ਦਾ ਤਹਿ ਦਿਲੋਂ ਅਤੇ ਅਮਨਦੀਪ ਜੀ ਦਾ ਅਤੇ ਪੰਜਾਬ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ ਕਿ ਇੱਥੇ ਸਾਡੇ ਸਟਾਲ 'ਤੇ ਆਏ ਨੇ। ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ ਪੰਜਾਬ ਸਿੰਘ ਜੀ, ਤੁਸੀਂ ਵੀ।
ਬਸ ਮੈਂ ਤਾਂ ਇਹੀ ਕਹੂੰਗਾ ਜੀ ਵੀ ਤੁਹਾਡੇ ਜਿਹੜੇ ਪ੍ਰੋਡਕਟ ਆ, ਉਹ ਅਸੀਂ ਜਿਵੇਂ ਸ਼ੱਕਰ ਵੀ ਵੇਖੀ ਆ, ਗੁੜ ਵੀ ਵੇਖਿਆ ਅਤੇ ਤੇਲ ਤਾਂ ਹੀ ਉਹ ਮਤਲਬ ਤੇਲ ਨੂੰ ਤਾਂ ਚੈੱਕ ਹੀ ਕਰ ਲਿਆ ਸਾਰਿਆਂ ਦੇ ਸਾਹਮਣੇ, ਉਹ ਵੀ ਵਧੀਆ ਨਿਕਲਿਆ ਅਤੇ ਬਾਕੀ ਆ ਬੂਟੇ ਵੀ ਲਏ ਆ। ਉਹ ਸੋਢੀ ਸਾਹਿਬ ਨਾਲ ਤਾਂ ਅਸੀਂ ਬਹੁਤ ਚਿਰ ਦੇ ਜੁੜੇ ਹੋਏ ਆ, ਪਿਆਰ ਆ ਸਾਡਾ, ਬੇਟੇ ਨਾਲ ਇਹਨਾਂ ਦਾ ਬਹੁਤ ਚਿਰ ਦਾ ਪਿਆਰ ਹੈ। ਹੁਣ ਸਾਡਾ ਘਰੇ ਆਉਣ ਜਾਣ ਸਾਰਾ। ਤੁਹਾਡਾ ਜਿਹੜਾ ਸਟਾਲ ਲਾਉਣ ਦਾ ਇਹ ਬਹੁਤ ਚੰਗਾ ਕੰਮ ਆ, ਉਪਰਾਲਾ ਵੀ ਜਿਹੜਾ ਔਰਗਨ ਸਮਾਨ ਆ ਤੁਸੀਂ ਇੱਥੇ ਦਿੰਦੇ ਆ ਸ਼ਹਿਰ ਵਾਸੀਆਂ ਨੂੰ, ਪਿੰਡ ਵਾਲਿਆਂ ਨੂੰ ਜ਼ਰੂਰ। ਲ- ਮੈਂ ਇਹੀ ਫਾਰਮਰਾਂ ਨੂੰ ਵੀ ਕਹੂੰਗਾ ਵੀ ਇਹਨਾਂ ਤੋਂ ਔਰਗਨ ਚੀਜ਼ਾਂ ਲੈ ਕੇ ਜਾ ਕਰੋ, ਸਾਰੇ ਪ੍ਰੋਡਕਟ ਇਹਨਾਂ ਦੇ ਬਹੁਤ ਵਧੀਆ।
ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੀਆਂ ਕੁਝ ਸਟਾਲਾਂ ਅੱਜ ਘੱਟ ਹੈਗੀਆਂ, ਕਿਉਂਕਿ ਇੱਥੇ ਉਹੀ ਸਮਾਨ ਲਿਆਂਦਾ ਜਾਂਦਾ ਜੋ ਮਤਲਬ ਉਹਨਾਂ ਦੇ ਕੋਲੇ ਸ਼ੁੱਧ ਹੁੰਦਾ ਹੈਗਾ, ਜਿੰਨਾ ਤਿਆਰ ਹੁੰਦਾ। ਜੇ ਆਪਾਂ ਬਾਜ਼ਾਰ ਚੋਂ ਲਿਆ ਕੇ ਇੱਥੇ ਵੇਚਣਾ ਹੁੰਦਾ ਤਾਂ ਇੱਥੇ ਪੰਜਾਹ ਟੇਬਲ ਵੀ ਆਪਾਂ ਲਾ ਸਕਦੇ ਹਾਂ। ਸੋ ਆਉਣ ਵਾਲੇ ਕੁਝ ਕੁ ਹਫ਼ਤਿਆਂ ਵਿੱਚ ਜਿਵੇਂ ਕਿ ਆਹ ਮੰਡੀਆਂ ਦਾ ਸੀਜ਼ਨ ਵੀ ਖਤਮ ਹੋ ਜਾਊਗਾ, ਨਵੀਆਂ ਫਸਲਾਂ ਹੋਰ ਆ ਜਾਣਗੀਆਂ, ਨਵੇਂ ਅਨਾਜਾਂ ਤੋਂ ਨਵੀਆਂ ਚੀਜ਼ਾਂ ਹੋਰ ਤਿਆਰ ਹੋਣਗੀਆਂ ਤੇ ਇੱਥੇ ਆਉਣਗੀਆਂ। ਇਹ ਵੀਰਾ ਜਿਵੇਂ ਪੁਰਾਤਨ ਰਵਾਇਤੀ ਆਪਣੇ ਕਾ ਕਾੜ੍ਹਨੀ ਵਾਲੀ ਲੱਸੀ ਮਤਲਬ ਬਣਾਉਂਦੇ ਹੈਗੇ ਆ, ਉਹ ਬਣਾ ਕੇ ਇੱਥੇ ਲੈ ਕੇ ਆਉਂਦਾ, ਬੜੇ ਲੋਕ ਚਾਵਾਂ ਦੇ ਨਾਲ ਪੀਂਦੇ ਹੈਗੇ ਆ। ਤੇ ਭੁੱਲਰ ਸਾਹਿਬ ਗੁੜ ਦੇ ਉੱਤੇ, ਸ਼ੱਕਰ ਦੇ ਉੱਤੇ, ਇਹਨਾਂ ਕੋਲ ਸਰ੍ਹੋਂ ਦੇ ਤੇਲ, ਕਾਫੀ ਅੱਛਾ ਸਮਾਨ ਹੈਗਾ। ਸੋ ਸਾਰਿਆਂ ਦਾ ਹੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਆ। ਤੇ ਜਿਹੜੇ ਖਪਤਕਾਰ ਹੈਗੇ ਆ ਤੇ ਉਹਨਾਂ ਨੂੰ ਮਤਲਬ ਸਾਰਿਆਂ ਨੇ ਸੁਨੇਹਾ ਦੇ ਹੀ ਦਿੱਤਾ ਹੈਗਾ ਕਿ ਬੇਫਿਕਰ ਹੋ ਕੇ ਤੁਸੀਂ ਆਪਣਾ ਜਿਹੜਾ ਸਵੈ ਰੁਜ਼ਗਾਰ ਬਾਜ਼ਾਰ ਗੋਧੇਵਾਲਾ ਸਟੇਡੀਅਮ ਦੇ ਸਾਹਮਣੇ ਹਰ ਐਤਵਾਰ ਨੂੰ ਲਗਾਇਆ ਜਾਂਦਾ, ਇੱਥੋਂ ਤੁਸੀਂ ਆਪਦੀਆਂ ਲੋੜੀਂਦੀਆਂ ਘਰੇਲੂ ਵਸਤੂਆਂ ਜਿਹੜੀਆਂ ਹੈਗੀਆਂ ਖਰੀਦੋ। ਤੰਦਰੁਸਤ ਰਹਿਣ ਦੇ ਲਈ ਆਪਾਂ ਨੂੰ ਸ਼ੁੱਧ ਸਮਾਨ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਵੀਰ ਜੀ ਬਲਦੇਵ ਸਿੰਘ ਜੀ ਨੇ ਜਿਹੜੇ ਵਾਟਰ ਤੇ ਤੇ ਆਪਣੇ ਪਾਣੀ ਦੇ ਕੰਮ ਕਰ ਰਹੇ ਹੈਗੇ ਆ, ਇਹਨਾਂ ਨਾਲ ਆਪਾਂ ਇੱਕ ਮੀਟਿੰਗ ਰਖਾ ਕੇ ਇਹਨਾਂ ਦੀ ਰਿਕਾਰਡਿੰਗ ਤੁਹਾਡੇ ਤੱਕ ਲੈ ਕੇ ਆਵਾਂਗੇ ਕਿ ਕਿਵੇਂ ਕਿੰਨਾ ਵੱਡਾ ਉਹ ਕੰਮ ਕਰ ਰਹੇ ਹੈਗੇ ਆ। ਜਿਸ ਹਿਸਾਬ ਨਾਲ ਆਪਣਾ ਪਾਣੀ ਪੀਣ ਯੋਗ ਨਹੀਂ ਰਿਹਾ ਗਾ, ਤੇ ਉਸ ਦੇ ਉੱਤੇ ਆਪਾਂ ਇਹਨਾਂ ਦੀ ਇੱਕ ਵੀਡੀਓ ਤੁਹਾਡੇ ਨਾਲ ਸਪੈਸ਼ਲ ਸਾਂਝੀ ਕਰਾਂਗੇ, ਕਿਸੇ ਵੇਲੇ ਰਿਕਾਰਡਿੰਗ ਕਰਾਂਗੇ। ਆਪਣੇ ਪਿੰਡ ਦੌਧਰ ਇਹਨਾਂ ਦੀ ਆਪਾਂ ਜਲਦੀ ਮੀਟਿੰਗ ਰਖਾ ਰਹੇ ਹਾਂ, ਸੌ ਦੋ ਸੌ ਬੰਦਾ ਉੱਥੇ ਆਪਾਂ ਮਤਲਬ ਇਕੱਠੇ ਕਰਾਂਗੇ, ਉਹ ਸਿੱਖਣਗੇ। ਤੇ ਜੇ ਆਪਾਂ ਨੂੰ ਪਾਣੀ ਸਹੀ ਮਿਲੂਗਾ ਤੇ ਆਪਾਂ ਨੂੰ ਜਿਹੜੀਆਂ ਦਿਲ ਦੀਆਂ ਬਿਮਾਰੀਆਂ, ਹੋਰ ਕੈਂਸਰ ਵਰਗੇ ਭਿਆਨਕ ਰੋਗ, ਮੂੰਹ ਦੇ ਰੋਗ ਆ ਜਿਹੜੇ, ਉਹ ਠੀਕ ਹੋ ਸਕਦੇ ਹੈਗੇ ਆ। ਸੋ ਅੱਜ ਦੀ ਆਪਾਂ ਗੱਲਬਾਤ ਇੱਥੇ ਸਮਾਪਤ ਕਰਦੇ ਹਾਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।